ਦੋਸਤੋ, ਇਸ ਘੁੱਗੀ ਦੇ ਨਾ ਦੋ ਬੱਚੇ ਸੀ ਤੇ ਉਹ ਪਰਸੋਂ ਰਾਤ ਨੂੰ ਬਹੁਤ ਜ਼ਿਆਦਾ ਮਤਲਬ ਉਛਲ ਕੁੱਦ ਕਰ ਰਿਹਾ ਸੀ ਤੇ ਕੱਲ੍ਹ ਰਾਤ ਉਹ ਮੈਨੂੰ ਦਿਖਾਈ ਨਹੀਂ ਦਿੱਤਾ। ਘੁੱਗੀ ਆ ਕੁੱਕੜਾਂ ਦੇ ਵਿੱਚ ਹੀ ਫਿਰਦੀ ਆ, ਦਾਣਾ ਚੁਗਦੀ ਹੈਗੀ। ਤੁਹਾਨੂੰ ਦਿਖਾਉਣਾ ਮੈਂ। ਇਹ ਘੁੱਗੀ ਦਾਣਾ ਚੁਗ ਰਹੀ ਆ ਤੇ ਇਸ ਦੇ ਮਤਲਬ ਕਿ ਦੋ ਬੱਚੇ ਸੀ ਜਿਹੜੇ ਇਹਨੇ ਕੱਢੇ ਸੀਗੇ ਆਲਣੇ 'ਚ। ਮੈਂ ਤੁਹਾਨੂੰ ਬੱਚਾ ਵੀ ਦਿਖਾਊਂਗਾ। ਇੱਕ ਦੀ ਮੌਤ ਹੋ ਗਈ ਯਾਰ, ਉਸ ਦਾ ਕੋਈ ਕਾਰਨ ਪਤਾ ਨਹੀਂ ਲੱਗ ਰਿਹਾ ਵੀ ਕੀ ਕਾਰਨ ਸੀ। ਤੇ ਉਸ ਦੀ ਮੌਤ ਦਾ ਕੋਈ ਕਾਰਨ ਹਲੇ ਤੱਕ ਨਹੀਂ ਪਤਾ ਲੱਗ ਰਿਹਾ। ਬੱਚਾ ਪਰਸੋਂ ਉਹ ਗਾਇਬ ਹੋ ਗਿਆ ਸੀ ਤੇ ਆਲਣੇ ਦੇ ਵਿੱਚ ਇੱਕ ਹੀ ਬੱਚਾ ਰਹਿ ਗਿਆ। ਤੇ ਇਹ ਰਾਤ ਨੂੰ ਮਾਦਾ ਘੁੱਗੀ ਤੇ ਨਰ ਇਹ ਦੋਵੇਂ ਨਹੀਂ ਹੁੰਦੇ ਗੇ, ਇਸ ਕਰਕੇ ਬੱਚੇ ਉਹ ਇਕੱਲੇ ਹੁੰਦੇ ਆ। ਤੇ ਮੈਂ ਤੁਹਾਨੂੰ ਦਿਖਾਊਂਗਾ, ਇਹ ਆਪਣਾ ਜਿੰਮੀ ਵੀ ਬੈਠਾ ਗਾ, ਇਹ ਇਹਨਾਂ ਦਾ ਸਿਕਿਉਰਿਟੀ ਗਾਰਡ ਆਪਣੇ ਚੋਬਰ ਦਾ। ਚੋਬਰ, ਓ ਚੋਬਰ, ਠੀਕ ਹੈ ਤੂੰ? ਤੇ ਘੁੱਗੀ ਹੁਣ ਦਾਣਾ ਚੁੱਕ ਕੇ, ਇੱਥੋਂ ਦਾਣਾ ਚੁੱਕ ਕੇ ਹੁਣ ਚਲੀ ਗਈ। ਜਿੰਮੀ ਵੀ ਪੂਰੀ ਨਿਗਰਾਨੀ ਰੱਖਦਾ ਗਾ ਤੇ ਉੱਥੇ ਬੈਠੀ ਹੈਗੀ ਘੁੱਗੀ। ਇਹ ਜਿਹੜੀ ਆਪਣੀ ਤੁਹਾਨੂੰ ਦਿਖਾਉਣਾ ਗਾ ਮੈਂ, ਕਾਫੀ ਉਹ ਅੰਦਰ ਬੈਠੀ ਹੈਗੀ ਦਰਖਤ ਦੇ। ਆਪਾਂ ਕੋਸ਼ਿਸ਼ ਕਰਦੇ ਹਾਂ ਜੇਕਰ ਤੁਹਾਨੂੰ ਦਿਖਾਈ ਦੇ ਗਈ ਤਾਂ। ਤੇ ਹੁਣ ਆਪਾਂ ਚੱਲਦੇ ਆਂਗੇ, ਉਹ ਬੱਚਾ ਵੇਖਦੇ ਹਾਂ ਜਿਹੜਾ ਮਰਿਆ ਹੋਇਆ ਗਾ। ਤੇ ਬਾਕੀ ਉਹ ਦਾਣਾ ਵਗੈਰਾ ਇੱਥੋਂ ਹੀ ਚੁਗਦੀ ਹੈਗੀ ਰੈਗੂਲਰ। ਚਲੋ ਆਪਾਂ ਚੱਲ ਕੇ ਦੇਖਦੇ ਹਾਂ ਵੀ ਜਿਹੜਾ ਬੱਚਾ ਮਰਿਆ ਹੋਇਆ।
ਇਸ ਦਾ ਕੋਈ ਕਾਰਨ ਨਹੀਂ ਪਤਾ ਲੱਗ ਰਿਹਾ। ਕਾਫੀ ਦੂਰ ਤੋਂ ਇਹ ਬੱਚਾ ਇੱਥੇ ਆਇਆ ਹੈਗਾ। ਉਹ ਮੋਟਰਸਾਈਕਲ ਖੜ੍ਹਾ ਆਪਣਾ, ਉੱਥੇ ਉੱਪਰ ਇਹਦਾ ਆਲ੍ਹਣਾ ਗਾ। ਅਤੇ ਇਸ ਬੱਚੇ ਦਾ ਇਹ ਨਹੀਂ ਸਮਝ ਆ ਰਹੀ ਵੀ ਇੱਥੇ ਕਿਵੇਂ ਆਇਆ ਇਹ। ਇਹਦੀ ਕਹਾਣੀ ਕੁਛ ਵੀ ਸਮਝ ਨਹੀਂ ਆ ਰਹੀ। ਪੂਰਾ ਮਤਲਬ ਕਿ ਖਤਮ ਹੋ ਗਿਆ ਇਹ। ਪਰਸੋਂ ਰਾਤ ਨੂੰ ਇਹ ਬਹੁਤ ਉਛਲ ਕੂਦ ਕਰ ਰਿਹਾ ਸੀ, ਉਹ ਵੀ ਮੈਂ ਵੀਡੀਓ ਵਿੱਚ ਮੈਂਸ਼ਨ ਕਰ ਦੂੰਗਾ। ਇਸ ਨੂੰ ਕਹਿ ਰਹੇ ਸੀ ਅਸੀਂ ਕਿ ਵੀ ਤੂੰ ਉਛਲ ਕੂਦ ਨਾ ਕਰ। ਅਤੇ ਹੁਣ ਤੋਂ ਤੁਹਾਨੂੰ ਮੈਂ ਦਿਖਾਉਂਦਾ ਗਾ ਵੀ ਜੋ ਇਹਦਾ ਆਲ੍ਹਣਾ ਗਾ, ਲੈ ਕੇ ਚੱਲਦਾ ਮੈਂ ਤੁਹਾਨੂੰ ਆਲ੍ਹਣੇ ਤੱਕ। ਪਹਿਲਾਂ ਹੈਗਾ ਆਪਣਾ ਇਹ ਹੁਣੀ ਇਹ ਨਿਊ ਬੋਰਨ ਬੇਬੀ ਹੈ ਨਾ, ਜਿਹੜੇ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ। ਤੇ ਹੁਣ ਇਹ ਐਡਾ ਸ਼ਰਾਰਤੀ ਹੈਗਾ, ਇਹ ਛਾਲਾਂ ਮਾਰੀ ਜਾਂਦਾ। ਇਹਦੀ ਮੰਮਾ ਤਾਂ ਪਤਾ ਨਹੀਂ ਹੁਣ ਕਿੱਥੇ ਗਈ ਆ। ਤੇ ਹੁਣ ਇਹ ਡਿੱਗਣ ਨੂੰ ਤਿਆਰ ਹੈਗਾ ਇਹ। ਬੜਾ ਹੀ ਸ਼ਰਾਰਤੀ ਹੈਗਾ।
ਸ਼ਰਾਰਤੀ ਹੈ, ਭੈੜਾ ਹੈਗਾ।
ਬਾਹਲਾ ਭੈੜਾ ਹੈਗਾ ਹਨਾ। ਓਏ ਤੂੰ, ਓਏ ਡਿੱਗ ਜਾਏਗਾ ਤੂੰ।
ਡਿੱਗਾ, ਡਿੱਗਾ, ਡਿੱਗੇਗਾ।
ਇਹ ਡਿੱਗੂਗਾ ਨੂਰ, ਹੈ ਨਾ?
ਡਿੱਗੂਗਾ, ਡਿੱਗੇਗਾ, ਡਿੱਗੇਗਾ।
ਨਾ ਡਿੱਗੀਂ ਨਾ ਤੂੰ। ਨਾ, ਨਾ, ਨਾ।
ਹਰ ਵਾਰ ਇਹਦੇ ਨਾਲ ਨਹੀਂ ਖੇਡਦੀ ਹੈ ਮੈਂ।
ਪੌੜੀ ਲਗਾ ਲਈਏ ਆਪਾਂ। ਪੌੜੀ ਲਗਾਉਣ ਤੋਂ ਬਾਅਦ ਆਪਾਂ ਇਹਦੇ ਆਲ੍ਹਣੇ ਤੱਕ ਪਹੁੰਚ ਸਕਦੇ ਹਾਂ। ਦੇਖੋ, ਇਹੀ ਬੱਚਾ ਬਚਿਆ ਹੁਣ ਇੱਕ। ਇਹ ਜਿਹੜਾ ਆਲ੍ਹਣਾ ਹੈਗਾ ਥੋੜ੍ਹਾ ਛੋਟਾ ਗਾ, ਸ਼ਾਇਦ ਇਹ ਬੱਚਾ ਵੀ ਮਰ ਚੁੱਕਿਆ ਹੁਣ। ਪਤਾ ਨਹੀਂ ਰੱਬ ਜਾਣੇ ਕਿਉਂ। ਇਹ ਰਾਤ ਵੇਖਿਆ ਮੈਂ, ਰਾਤ ਠੀਕ ਸੀ, ਹੁਣ ਇਹ ਮਰ ਚੁੱਕਿਆ ਗਾ, ਡੈੱਡ ਆ।
ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਇਸਦੇ ਦੋਵੇਂ ਬੱਚੇ ਮਰ ਚੁੱਕੇ ਆ। ਪਹਿਲਾਂ ਉਹ ਸਵੇਰੇ ਮਿਲਿਆ ਸਾਨੂੰ ਮਰਿਆ ਹੋਇਆ ਤੇ ਇਹ ਹੁਣ ਮਰ ਚੁੱਕਿਆ ਹੈਗਾ। ਸ਼ਾਇਦ ਜਿਉਂਦਾ, ਸ਼ਾਇਦ ਜਿਉਂਦਾ ਗਾ। ਇਹ ਪੰਖ ਤਾਂ ਹਿਲਾ ਰਿਹਾ ਗਾ। ਮਰ ਚੁੱਕਿਆ ਬਸ। ਇਹ ਕੁਛ ਕੋਈ ਚੀਜ਼ ਹੈ ਇਹਦੇ ਥੱਲੇ ਜੋ ਹਿੱਲ ਰਹੀ ਆ। ਇਹ ਵੀ ਮਰ ਚੁੱਕਿਆ ਜੀ।
ਸੱਪ ਸੁੱਪ ਨਾ ਹੋਵੇ ਬੱਚਾ ਇਹਦੇ ਥੱਲੇ। ਸੱਪ ਚੜ੍ਹਦੇ ਹੁੰਦੇ ਜਾਨਵਰਾਂ ਨੂੰ ਖਾਣ ਵਾਸਤੇ।
ਕੁਛ ਚੀਜ਼ ਤਾਂ ਹੈਗੀ ਹੈ ਵੀ ਇਹ ਹਿੱਲ ਰਿਹਾ ਹੈਗਾ।
ਇਹ 'ਚ ਘਿਓ ਪਾ ਦਿਆ ਕਰੋ ਭਾਈ ਮਾੜਾ ਜਿਹਾ।
ਦੇਖਦੇ ਹਾਂ ਇਹਨੂੰ ਆਪਾਂ ਹਿਲਾ ਕੇ ਬੱਚੇ ਨੂੰ। ਓਏ ਟੱਡੂ, ਧੌਣ ਤਾਂ ਇਹਨੇ ਸਿੱਟਤੀ, ਧੌਣ ਤਾਂ ਇਹਨੇ ਸਿੱਟੀ ਹੋਈ ਹੈਗੀ। ਥੋੜ੍ਹਾ ਜਿਹਾ ਕੋਈ ਸਖਤ ਚੀਜ਼ ਮਿਲ ਜਾਵੇ ਨਾ, ਉਹਦੇ ਨਾਲ ਦੇਖਦੇ ਹਾਂ ਇਹਨੂੰ ਆਪਾਂ ਉਠਾ ਕੇ। ਮਰ ਗਿਆ ਇਹ, ਮਰ ਚੁੱਕਿਆ। ਵਿੱਚੋਂ ਇਹ ਬਿਲਕੁਲ ਖਾਲੀ ਹੈਗਾ, ਇਹਨੂੰ ਖਾ ਲਿਆ ਕਿਸੇ, ਕੋਈ ਨਾ ਕੀਟਾਣੂ ਖਾ ਗਏ ਇਹਨਾਂ ਨੂੰ।
ਉਹ ਕੀਟਾਣੂ ਕੀ ਖਾ ਗਏ? ਇੱਥੇ ਘੁੱਗੀ ਇੱਧਰ ਉੱਡਦੀ ਫਿਰਦੀ ਸੀ, ਇਹਦਾ ਮਤਲਬ ਇੱਥੇ ਕੋਈ ਸੱਪ
ਬਸ ਥੋੜ੍ਹੇ ਬਹੁਤੇ ਹੁਣ ਸਾਹ ਬਚੇ ਹੈਗੇ ਤੇ ਇਹ ਵਿੱਚੋਂ ਖਾਲੀ ਹੋਇਆ ਪਿਆ ਹੈਗਾ ਸਾਰਾ।
ਉਹ ਖਾ ਲਿਆ ਇਹ।
ਦੋਸਤੋ, ਇਹ ਬੱਚਾ ਵੀ ਖਾ ਲਿਆ। ਦੋਵੇਂ ਬੱਚੇ ਘੁੱਗੀ ਦੇ ਮਰ ਚੁੱਕੇ ਹੈਗੇ। ਆਪਾਂ ਨੂੰ ਕਾਰਨ ਤਾਂ ਇਹ ਵੀ ਹੈ ਕਿ ਆਲਣਾ ਬਹੁਤ ਛੋਟਾ ਸੀ ਇਹ ਤੇ ਕੋਈ ਜ਼ਿਆਦਾ ਹਾਈਟ ਤੇ ਵੀ ਨਹੀਂ ਸੀ, 10-11 ਫੁੱਟ ਦੀ ਹਾਈਟ ਹੀ ਆ ਬਸ, ਕੋਈ ਜ਼ਿਆਦਾ ਹਾਈਟ ਵੀ ਨਹੀਂ ਸੀਗੀ। ਇਹ ਵੀ ਮਰ ਚੁੱਕਿਆ ਹੈਗਾ, ਬਸ ਥੋੜ੍ਹੇ ਬਹੁਤੇ ਸਾਹ ਬਾਕੀ ਆ, ਅੰਦਰੋਂ ਉਹ ਬਿਲਕੁਲ ਖੋਖਲਾ ਹੋ ਗਿਆ। ਤੇ ਹੁਣ ਜਿਵੇਂ ਹੀ ਬੱਚਾ ਥੱਲੇ ਸਿੱਟੂਗੀ ਫਿਰ ਘੁੱਗੀ, ਤਾਂ ਇਹਨਾਂ ਦੋਵਾਂ ਬੱਚਿਆਂ ਨੂੰ ਮੈਂ ਦਫਨਾ ਦੇਊਂਗਾ। ਬਸ ਆਖਰੀ ਇਹਨਾਂ ਦਾ ਸਮਾਂ ਗਾ ਵੀ ਹੁਣ ਦਫਨਾਇਆ ਜਾਊ ਇਹਨਾਂ ਨੂੰ। ਬਹੁਤ ਬੁਰੀ ਖਬਰ ਆ ਦੋਸਤੋ।
ਤਾਂ ਬਹੁਤ ਮੰਦਭਾਗੀ ਗੱਲ ਆ ਵੀ ਇਹਦੇ ਦੋਵੇਂ ਬੱਚੇ ਮਰ ਚੁੱਕੇ ਆ। ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ ਜੀ। ਪਰ ਆਪਣੇ ਫਾਰਮ ਤੇ ਦੋ ਬੱਚੇ ਮਰ ਚੁੱਕੇ ਆ ਘੁੱਗੀ ਦੇ ਜੀ।